ਮਹੱਲਾ ਪਹਿਲਾ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਜਿਹੜੀ ਐਸੀ ਪ੍ਰੀਤ ਹੈ, ਰੀਤ ਹੈ ਸੰਸਾਰ ਦੀ, ਜਾਲੋ ਜਾਲੋ ਭਾਵ ਸਾੜ ਦਿਆਂ, ਕਹਿੰਦੇ ਇਹੋ ਜਿਹੀ ਰੀਤ ਨੂੰ ਮੈਂ ਸਾੜ ਦਿਆਂ ਜਿਸ ਕਰਕੇ ਪਿਆਰਾ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਜੀ ਪਿਆਰਾ ਜਿਹਦੇ ਨਾਲ ਵਿਸਰਦਾ ਹੈ, ਜਿਹਦੇ ਕਰਕੇ, ਜਿਹੜੀ ਪ੍ਰੀਤ ਕਰਕੇ, ਜਿਹੜੀ ਵਸਤੂ ਕਰਕੇ, ਜਿਹੜੀ ਦਾਤ ਕਰਕੇ ਪਿਆਰਾ ਵਿਸਰ ਜਾਂਦਾ ਹੈ, ਗੁਰੂ ਹੀ ਵਿਸਰ ਜਾਂਦਾ ਹੈ, ਰੱਬ ਹੀ ਵਿਸਰ ਜਾਂਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐਸੀ ਪ੍ਰੀਤ ਨੂੰ, ਐਸੀ ਵਸਤੂ ਨੂੰ ਅੱਗ ਵਿੱਚ ਹੀ ਸਾੜ ਦੇਈਏ। ਆਖੋ ਸਤਿਨਾਮ ਸ੍ਰੀ। ਜਿਹਦੇ ਨਾਲ ਆਪਣਾ ਪਿਆਰਾ ਪਰਮੇਸ਼ਰ ਅਕਾਲ ਪੁਰਖ ਵਿਛੜਦਾ ਹੈ, ਨਾਮ ਵਿਸਰਦਾ ਜਿਹਦਾ ਕਰਕੇ। ਇਸ ਕਰਕੇ ਮਹਾਰਾਜ ਕਹਿੰਦੇ ਉਹ ਰੀਤ ਹੀ ਸਾੜ ਦੇਈਏ। ਇਸੇ ਕਰਕੇ ਜਿਹੜੇ ਸੰਸਾਰੀ ਲੋਕ ਨੇ ਤੇ ਭਗਤ ਜਨ ਨੇ, ਗੁਰਮੁਖ ਗੁਰਸਿੱਖ ਪਿਆਰੇ ਨੇ, ਉਹਨਾਂ ਦੀ ਬਣ ਨਹੀਂ ਆਉਂਦੀ ਕਦੇ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਵਿਖਿਓ ਮਾਰਗ ਚੱਲਣਾ। ਜਿਹੜੇ ਗੁਰਸਿੱਖ ਨੇ, ਬੰਦਗੀ ਵਾਲੇ ਜਗਿਆਸੂ ਜਨ ਨੇ, ਉਹਨਾਂ ਦੀ ਤੇ ਸੰਸਾਰ ਦੀ ਕਦੇ ਬਣਦੀ ਨਹੀਂ, ਕਿਉਂਕਿ ਉਹਨਾਂ ਦੀ ਮੱਤ ਗੁਰੂ ਵਾਲੀ ਹੈ, ਨਾਮ ਜਪਣ ਵਾਲਿਆਂ ਦੀ। ਤੇ ਜਿਹੜੇ ਫਿਰ ਨਾਮ ਤੋਂ ਵਾਂਝੇ ਨੇ, ਉਹਨਾਂ ਦੀ ਕਿਸ ਤਰ੍ਹਾਂ ਮੱਤ ਰਲੇਗੀ? ਇਸ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹਦੇ ਕਰਕੇ ਜਮਾਂ ਦੀ ਮਾਰ ਪੈਂਦੀ ਹੈ, ਜਿਹੜੀ ਪ੍ਰੀਤ ਕਰਕੇ, ਜਿਹੜੀ ਦਾਤ ਕਰਕੇ, ਐਸੀ ਦਾਤ ਨੂੰ, ਐਸੀ ਪ੍ਰੀਤ ਰੀਤ ਨੂੰ ਸਾੜ ਦਈਏ।
ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ।
ਇਸ ਕਰਕੇ ਜਿਸ ਦੇ ਰਾਹੀਂ ਹੀ ਪਰਮੇਸ਼ਰ ਦਾ ਪ੍ਰੇਮ ਆਪਣੇ ਮਨ ਵਿੱਚ ਉਤਪਜ ਹੋ ਜਾਏ, ਪ੍ਰਾਪਤ ਹੋ ਜਾਵੇ। ਮਹਾਰਾਜ ਜੀ ਕਹਿੰਦੇ ਉਹ ਭਲੀ ਪ੍ਰੀਤ ਹੈ ਜਦੋਂ ਗੁਰੂ ਦੀ ਯਾਦ ਆਵੇ, ਪਰਮੇਸ਼ਰ ਦੀ ਯਾਦ ਆਵੇ, ਮਾਲਕ ਦੀ ਯਾਦ ਆਵੇ, ਗੁਰੂ ਦੀ ਸੇਵਾ ਪ੍ਰਾਪਤ ਹੋਵੇ ਤੇ ਪਤ ਰਹੇ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਇੱਜ਼ਤ ਰਹਿੰਦੀ ਹੈ ਸੰਸਾਰ ਵਿੱਚ ਵੀ, ਉਹ ਮਾਣ ਪਾਉਂਦੇ ਨੇ ਤੇ ਪਰਲੋਕ ਵਿੱਚ ਵੀ ਉਹ ਮਾਣ ਪਾਉਂਦੇ ਨੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਉਹ ਲੋਕ ਵਿੱਚ ਵੀ ਮਾਣ ਪਾਉਂਦੇ ਨੇ, ਆਦਰ ਪਾਉਂਦੇ ਨੇ ਤੇ ਪਰਲੋਕ ਵਿੱਚ ਵੀ। ਇਸ ਕਰਕੇ ਮਹਾਰਾਜ ਜੀ ਕਹਿੰਦੇ ਉਹ ਭਲੀ ਪ੍ਰੀਤ ਹੈ, ਕਿਉਂਕਿ ਕਿਹੜੀ ਪ੍ਰੀਤ? ਬੜੀਆਂ ਪ੍ਰੀਤਾਂ ਨੇ ਸੰਸਾਰ ਦੇ ਵਿੱਚ। ਕਿਸੇ ਦੀ ਵਸਤੂ ਨਾਲ ਪ੍ਰੀਤ ਹੈ, ਕਿਸੇ ਦੀ ਵਸਤਰਾਂ ਨਾਲ, ਕੱਪੜੇ ਨਾਲ ਪ੍ਰੀਤ ਹੈ, ਕਿਸੇ ਦੀ ਸੋਨੇ ਨਾਲ ਪ੍ਰੀਤ ਹੈ, ਕਿਸੇ ਦੀ ਘਰਾਂ ਦੇ ਨਾਲ ਪ੍ਰੀਤ ਹੈ। ਹਰੇਕ ਦੀ ਅਲੱਗ-ਅਲੱਗ ਪ੍ਰੀਤ ਹੁੰਦੀ ਹੈ। ਪਰ ਮਹਾਰਾਜ ਕਹਿੰਦੇ ਜਿਹੜੀ ਪ੍ਰੀਤ ਗੁਰੂ ਦੀ ਪ੍ਰੀਤ ਆ ਨਾ, ਜਿਹੜੇ ਮਨੁੱਖ ਦੀ ਪ੍ਰੀਤ ਹੀ ਗੁਰੂ ਨਾਲ ਹੈ, ਜਿਹਦਾ ਗੁਰੂ ਹੀ ਭਾ ਜਾਵੇ, ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰੀਤ ਭਲੀ ਹੈ, ਜਿਹਦੇ ਨਾਲ ਸੰਸਾਰ ਵਿੱਚ ਵੀ ਪੱਤ ਰਹਿੰਦੀ ਹੈ ਤੇ ਲੋਕ ਵਿੱਚ ਵੀ ਵਤ ਤੇ ਪਰਲੋਕ ਵਿੱਚ ਵੀ ਮਾਣ ਮਿਲਦਾ ਹੈ।